ਉਹ ਵੀ ਇੱਕ ਸਮਝ ਲਓ ਕਿ ਇੱਕ ਮਜਬੂਰੀ ਹੋਈ ਬਣ ਗਈ ਉਹਨਾਂ ਦੀ, ਕੰਮਕਾਰ ਹੈ ਨਹੀਂ ਗੇ, ਘਰ ਦੇ ਆਪਾਂ ਨੂੰ ਕਰਜ਼ਾ ਲੈ ਲੈ ਕੇ ਇੱਥੇ ਤੱਕ ਪਹੁੰਚਾਉਂਦੇ ਆ, ਫੀਸਾਂ ਕੱਢਣੀਆਂ। ਸੋ ਜਿਵੇਂ ਪਹਿਲਾਂ ਆਪਾਂ ਖਬਰਾਂ ਸੁਣਦੇ ਆ ਇਹ ਕੁੜੀਆਂ ਦੀਆਂ ਕਿ ਉਹ ਗਲਤ ਕੰਮਾਂ ਦੇ ਵਿੱਚ ਪੈ ਗਈਆਂ ਨੇ, ਉਹਨਾਂ ਨੂੰ ਪਾਇਆ ਜਾ ਰਿਹਾ ਆ। ਪਿਛਲੇ ਸਾਲ, ਲਾਸਟ ਈਅਰ, ਪੂਰਾ ਇੱਕ ਸਾਲ ਡਿਪਰੈਸ਼ਨ ਦੇ ਵਿੱਚ ਰਹੀ ਹਾਂ। ਬਹੁਤ ਗੰਦੇ ਲੈਵਲ ਦਾ ਡਿਪਰੈਸ਼ਨ ਹੋ ਗਿਆ ਸੀਗਾ, ਜਿਹਦੇ ਵਿੱਚ ਮੈਂ ਆਪਣਾ ਬੱਚੇ ਇੱਥੇ ਸੁਸਾਈਡ ਕਰਦੇ ਆ, ਉਹਦਾ ਰੀਜ਼ਨ ਹੈ ਡਿਪਰੈਸ਼ਨ। ਕਦੇ ਕਦੇ ਮਾਈਂਡ ਦੇ ਵਿੱਚ ਸਾਡੇ ਵੀ ਆਉਂਦਾ ਸੀਗਾ, ਕਿਉਂਕਿ ਪੇਰੈਂਟਸ ਨੇ ਇੱਕ ਬਹੁਤ ਵੱਡਾ ਡ੍ਰੀਮ ਲੈ ਕੇ ਸਾਨੂੰ ਇੱਥੇ ਭੇਜਿਆ, ਕਰਜ਼ੇ ਚੁੱਕ ਕੇ ਭੇਜੇ, ਜਿਹੜੇ ਅਸੀਂ ਹਜੇ ਤੱਕ ਮੋੜੇ ਵੀ ਨਹੀਂ ਹੈਗੇ, ਰਾਈਟ? ਜਿਵੇਂ ਕਹਿ ਦਿੰਦੇ ਆ ਨਾ ਕਿ ਇੱਕ ਗਰੀਬੀ, ਉਹ ਮੈਂ ਕਦੇ ਦੇਖੀ ਨਹੀਂ ਸੀਗੀ ਆਪਣੀ ਫੈਮਿਲੀ ਦੇ ਵਿੱਚ ਵੀ, ਈਵਨ ਇਨ-ਲਾਜ਼ 'ਚ ਵੀ ਨਹੀਂ ਦੇਖੀ। ਐਂਡ ਅੱਜ ਇਦਾਂ ਦਾ ਟਾਈਮ ਆ ਗਿਆ ਕਿ ਸਾਡੇ ਕੋਲੇ ਕੰਮ ਵੀ ਨਹੀਂ ਹੈਗੇ, ਰੈਂਟ ਕੱਢਣੇ ਵੀ ਸਾਨੂੰ ਇੰਨੇ ਔਖੇ ਹੋ ਗਏ ਆ।
ਜਿਹੜੀਆਂ ਕੁੜੀਆਂ ਅਠਾਰਾਂ ਸਾਲ ਤੋਂ ਬਾਅਦ ਮਾਪੇ ਭੇਜਣ ਦੀ ਤਿਆਰੀ ਕਰ ਰਹੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਕਿਉਂਕਿ ਜਦੋਂ ਬੱਚਾ ਮੈਚੁਰ ਹੀ ਨਹੀਂ ਹੈਗਾ ਤੇ ਇੱਥੇ ਆ ਕੇ ਉਹ ਗਲਤ ਕੰਮਾਂ 'ਚ ਤਾਂ ਹੀ ਪੈਂਦਾ ਆ, ਕਿਉਂਕਿ ਉਹਦੇ ਵਿੱਚ ਮੈਚੁਰਿਟੀ ਨਹੀਂ ਹੁੰਦੀ। ਸੋ ਮੈਂ ਤਾਂ ਇਹੀ ਕਹੂੰਗੀ ਕਿ ਜਿਹੜੇ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਬੱਚੇ ਪੇਰੈਂਟਸ ਇੱਥੇ ਭੇਜ ਰਹੇ ਆ, ਕਿ ਪਲੀਜ਼ ਨਾ ਭੇਜੋ।
ਕਿ canada ਦੇ ਵਿੱਚ ਕੁੜੀਆਂ ਨੂੰ ਲੈ ਕੇ ਹਰ ਰੋਜ਼ ਨਵੀਆਂ-ਨਵੀਆਂ ਖਬਰਾਂ ਵੀ ਆਉਂਦੀਆਂ ਨੇ ਕਿ ਇਹ ਤਾਂ ਇਹਨਾਂ ਨੂੰ ਐਲ ਐਮ I A ਵੀ ਬੜੀ ਸਸਤੀ ਮਿਲ ਜਾਂਦੀ ਹੈ, ਇਹ ਇਹ ਤਾਂ ਹੋਰ ਕੰਮਾਂ ਦੇ ਵਿੱਚ ਵੀ ਪੈ ਗਈਆਂ ਨੇ, ਇੱਥੋਂ ਤੱਕ ਕਿ ਜਿਸਮ ਫਰੋਸ਼ੀ ਦੇ ਸ਼ਬਦ ਵੀ ਵਰਤੇ ਜਾਂਦੇ ਨੇ ਤੇ ਸਾਥ ਪੰਜਾਬਣਾਂ ਦਾ ਨਾਮ ਵੀ ਆਉਂਦਾ ਹੈ।
ਸਾਰਾ ਦਿਨ ਤਾਂ ਕੰਮ ਤੇ ਹੁੰਦੇ ਹਾਂ ਅਸੀਂ, ਠੀਕ ਆ। ਔਰ ਦੂਸਰੀ ਗੱਲ, ਜੇ ਸਸਤੀਆਂ ਮਿਲ ਜਾਂਦੀਆਂ ਹੁੰਦੀਆਂ ਤੇ ਇੱਕ ਲੱਖ ਜਾਂ ਦੋ ਲੱਖ ਜਿਨ੍ਹਾਂ ਦੇ ਐਕਸਪਾਇਰ ਹੋ ਰਹੇ ਆ, ਤੁਹਾਨੂੰ ਕੀ ਲੱਗਦਾ ਉਹਦੇ ਚੋਂ ਪੰਜਾਹ ਹਜ਼ਾਰ ਵੀ ਕੁੜੀਆਂ ਨਹੀਂ ਹੋਣਗੀਆਂ?
ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਹੋਇਆ ਤੁਹਾਡੇ ਨਾਲ ਜਾਂ ਫਿਰ ਕੰਮ ਤੇ ਕੀ ਕੀ ਮੁਸ਼ਕਲਾਂ ਕੁੜੀਆਂ ਨੂੰ ਆਉਂਦੀਆਂ ਨੇ?
ਮਿਨੀਮਮ ਵੇਜ ਤੋਂ ਵੀ ਘੱਟ ਪੇ ਦੇਣ ਦੇ ਰੂਪ 'ਚ ਹੋਵੇ, ਚਾਹੇ ਉਹ ਵੇਜ ਥੈਫਟ ਦੇ ਰੂਪ ਵਿੱਚ ਹੋਵੇ, ਉਹ ਹੁੰਦਾ ਆ।
ਲੱਗਦਾ ਹੈ ਕਿ ਧਰਨਾ ਲਗਾਉਣ ਦੇ ਨਾਲ ਤੁਹਾਡੀ ਮੁਸ਼ਕਲ ਦਾ ਹੱਲ ਹੋਵੇਗਾ ਜਾਂ ਇਹਦੇ ਨਾਲ ਚੀਜ਼ਾਂ ਹੋਰ ਖਰਾਬ ਹੋ ਜਾਣਗੀਆਂ? ਕਦੋਂ workparmit ਐਕਸਪਾਇਰ ਹੋ ਰਿਹਾ?
ਨੈਕਸਟ ਈਅਰ ਸਪਟੈਂਬਰ ਦੇ ਵਿੱਚ।
ਕਿੱਦਾਂ ਦਾ ਇਸ ਟਾਈਮ ਤੇ ਮਾਈਂਡ ਦੇ ਉੱਪਰ ਪ੍ਰੈਸ਼ਰ ਕਿੱਦਾਂ ਦਾ ਹੈ?
ਮਤਲਬ ਸਟ੍ਰੈਸ ਤਾਂ ਹੈਗਾ ਹੀ ਆ, ਮੈਨੂੰ ਵੀ ਆ, ਫੈਮਿਲੀ ਨੂੰ ਵੀ ਆ, ਸਾਰਿਆਂ ਨੂੰ ਹੀ ਆ, because ਇਹ ਹੁਣ ਇੱਦਾਂ ਲੱਗ ਰਿਹਾ ਵੀ ਫਿਊਚਰ ਸਪੋਇਲ ਆ।
ਮਾਪੇ ਜਦੋਂ ਦੇਖਦੇ ਨੇ ਘਰ ਧੀਆਂ ਨੂੰ ਧਰਨੇ ਤੇ ਬੈਠੀਆਂ ਨੂੰ ਤੇ ਚਿੰਤਾ ਕਰਦੇ ਨੇ, ਕਦੇ ਕਹਿੰਦੇ ਨੇ ਕਿ ਇਦਾਂ ਦੇਖਣ ਵਾਸਤੇ ਤਾਂ ਨਹੀਂ ਭੇਜਿਆ ਸੀ ਤੁਹਾਨੂੰ?
ਸਾਨੂੰ ਉੱਥੇ ਹੀ ਵਧੀਆ ਆਪਸ਼ਨ ਹੁੰਦੀ, ਪੜ੍ਹਾਈ ਤੋਂ ਬਾਅਦ ਵਧੀਆ ਜੌਬਸ ਜਾਂ ਕੁਛ ਵੀ, ਸਾਡਾ ਫਿਊਚਰ ਸਿਕਿਉਰ ਹੁੰਦਾ ਤਾਂ ਅਸੀਂ ਇੱਥੇ ਆਉਣਾ ਨਹੀਂ ਸੀ। ਸਾਨੂੰ ਵੀ ਨਹੀਂ ਸੀ ਪਤਾ ਵੀ ਇੱਥੇ ਆ ਕੇ ਰੋਡ 'ਤੇ ਬਹਿਣਾ ਪੈ ਜਾਊਗਾ, ਧਰਨਾ ਲਾਉਣਾ ਪਊਗਾ। ਪ੍ਰੋਬਲਮ is ਕਿ ਹੁਣ ਜੇ ਉਹ ਆਪਣੀਆਂ ਪਾਲਿਸੀਜ਼ ਚੇਂਜ ਕਰੀ ਜਾਊਗੇ ਤਾਂ ਹੁਣ ਬੱਚੇ ਜਾਣਗੇ ਵੀ ਕਿੱਧਰ ਨੂੰ, ਸਾਡੇ ਕੋਲ ਕੋਈ ਵੀ ਆਪਸ਼ਨ ਨਹੀਂ ਬਚ।
ਕੁੜੀਆਂ ਨੂੰ ਲੈ ਕੇ ਬੜੇ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ ਕਿ canada ਜਾ ਕੇ ਕੁੜੀਆਂ ਜਿਹੜੀਆਂ ਨੇ ਉਹ ਭਟਕ ਜਾਂਦੀਆਂ ਨੇ, ਹਾਲਾਂਕਿ ਉਹ ਨੰਬਰ ਜਿਹੜਾ ਬਹੁਤ ਘੱਟ ਹੁੰਦਾ, ਪਰ ਉਹਦੇ 'ਚ ਬਦਨਾਮੀ ਸਾਰੀਆਂ ਕੁੜੀਆਂ ਦੀ ਹੋ ਜਾਂਦੀ ਹੈ।
ਵੀ ਸਾਡੇ 'ਤੇ ਇੰਨਾ ਖਰਚਾ ਸਾਡੇ ਮਾਂ ਬਾਪ ਨੇ ਭੇਜਿਆ, ਮਾਣ ਨਾਲ ਭੇਜਿਆ, ਸੋ ਉਹਨਾਂ ਦਾ ਮਾਣ ਇੱਥੇ ਆ ਕੇ ਘਟਾਉਣਾ ਨਹੀਂ ਆ, ਵਧਾਉਣਾ ਹੀ ਆ।
ਉਸ ਉਮਰ 'ਚ ਇਹ ਸਾਰਾ ਕੁਝ ਸਮਝਣਾ, ਸਾਰਾ ਕੁਝ ਆਪ ਇਕੱਲੇ ਕਰਨਾ ਬਹੁਤ ਔਖਾ ਹੁੰਦਾ, ਕਿਉਂਕਿ ਅਸੀਂ ਕੀਤਾ ਆ, ਸਾਨੂੰ ਪਤਾ ਆ। ਉੱਥੇ ਜੋ ਗੱਲਾਂ ਕਹੀਆਂ ਜਾਂਦੀਆਂ ਆ ਉਹਨਾਂ 'ਚ ਅਤੇ ਇੱਥੇ ਆ ਕੇ ਜਦੋਂ ਬੀਤਦੀ ਆ, ਉਹਨਾਂ 'ਚ ਬਹੁਤ ਵੱਡਾ ਡਿਫਰੈਂਸ ਆ।
ਅਸੀਂ ਤਾਂ ਬਿਹਤਰ ਭਵਿੱਖ ਲਈ ਕੈਨੇਡਾ ਭੇਜਿਆ ਸੀ, ਪਰ ਇਹ ਤਾਂ ਸੜਕਾਂ ਤੇ ਧਰਨੇ ਲਾ ਕੇ ਬੈਠ ਗਏ ਨੇ ਬੱਚੇ।
ਮਾਂ ਪਿਓ ਦੇ ਦੁੱਖ ਸੁੱਖ ਬੱਚਿਆਂ ਨਾਲ ਹੀ ਹੁੰਦੇ ਆ। ਜਦੋਂ ਦੇਖਦੇ ਆ ਕਿ ਇੰਨੀ ਠੰਡ 'ਚ ਸਾਡੇ ਬੱਚਿਆਂ ਨੂੰ ਅੱਜ ਅੱਸੀ ਦਿਨ ਹੋ ਗਏ ਅਤੇ ਕੋਈ ਸੁਣਵਾਈ ਨਹੀਂ ਹੋ ਰਹੀ, ਕਿ ਸਾਡੇ ਬੱਚੇ ਗਏ ਉੱਥੇ ਪੜ੍ਹਾਈਆਂ ਕਰਨ ਸੀ, ਕਮਾਈਆਂ ਕਰਨ ਗਏ ਸੀ, ਬੈਠੇ ਆ, ਕੰਮ ਵੀ ਨਹੀਂ ਕਰ ਸਕਦੇ, ਸੜਕਾਂ 'ਤੇ ਬੈਠੇ ਆ। ਬਟ ਮਾਂ ਪਿਓ ਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ ਕਿ ਸਾਡੇ ਬੱਚਿਆਂ ਨਾਲ ਇੰਨਾ ਧੱਕਾ ਕੀਤਾ ਜਾ ਰਿਹਾ।
ਬਰੈਂਪਟਨ ਦੇ ਵਿੱਚ ਸਟੂਡੈਂਟਸ ਦਾ ਧਰਨਾ ਲਗਾਤਾਰ ਜਾਰੀ ਹੈ ਤੇ ਇਸ ਧਰਨੇ ਦੇ ਵਿੱਚ ਲਗਾਤਾਰ ਅੱਸੀ ਦਿਨ ਤੋਂ ਜਿੱਥੇ ਨੌਜਵਾਨ ਬੈਠੇ ਹੋਏ ਨੇ, ਉੱਥੇ ਕੁੜੀਆਂ ਦੀ ਵੀ ਬਰਾਬਰ ਤੇ ਸ਼ਮੂਲੀਅਤ ਹੈ। ਪਰ ਕੁੜੀਆਂ ਦਾ ਨਜ਼ਰੀਆ ਇਸ ਧਰਨੇ ਨੂੰ ਲੈ ਕੇ ਕੀ ਹੈ, ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਉਹਨਾਂ ਨੂੰ ਆ ਰਹੀਆਂ ਨੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ?
ਮੇਰਾ ਨਾਮ ਨਵਜੋਤ ਆ।
ਨਵਜੋਤ, ਕਿੰਨੇ ਦਿਨ ਤੋਂ ਬੈਠੇ ਹੋਏ ਹੋ?
ਅਸੀਂ ਅੱਜ ਉਣਾਸੀ ਡੇਜ਼ ਹੋ ਗਏ ਆ ਅ, ਅਸੀਂ ਇੱਥੇ ਬੈਠੇ ਹੋਏ ਆ। ਚੌਵੀ ਬਾਈ ਸੱਤ ਸਾਡਾ ਇਹ ਚੱਲ ਰਿਹਾ ਇੰਕੈਂਪਮੈਂਟ, ਤੇ ਜਿੱਦਾਂ ਤੁਸੀਂ ਕਿਹਾ ਕਿ ਮੁੰਡਿਆਂ ਦੇ ਨਾਲ ਨਾਲ ਕੁੜੀਆਂ ਵੀ ਇੱਥੇ ਬਰਾਬਰ ਬੈਠੀਆਂ ਹੋਈਆਂ।
ਜਦੋਂ canada ਆਇਆ ਨੂੰ ਤੁਹਾਨੂੰ ਕਿੰਨਾ ਸਮਾਂ ਹੋਇਆ?
ਮੈਨੂੰ canada ਆਇਆਂ ਨੂੰ ਤਿੰਨ ਸਾਲ ਹੋਏ ਆ।
ਤੇ ਤੁਹਾਡਾ ਸਟੇਟਸ ਕੀ ਹੈ?
ਮੇਰਾ workparmit ਆ, ਅ, ਅਗਲੇ ਸਾਲ ਤੱਕ ਹੈਗਾ ਮੇਰਾ, ਅਜੇ ਅਗਲੇ ਸਾਲ ਐਕਸਪਾਇਰ ਹੋਏਗਾ ਸੈਪਟੰਬਰ ਦੇ ਵਿੱਚ।
ਤੇ ਫਿਰ ਉਸ ਤੋਂ ਬਾਅਦ ਅੱਗੇ ਕੀ ਤੁਹਾਨੂੰ ਕਿਸੇ ਏਜੰਟ ਵੱਲੋਂ ਸਲਾਹ ਲਈ ਗਈ ਹੈ, ਕੀ ਕਹਿ ਰਹੇ ਨੇ ਕਿ ਤੁਹਾਡਾ ਇੱਥੇ ਪੱਕੇ ਹੋਣ ਦਾ ਰਸਤਾ ਕੀ ਹੈ?
ਅ, ਪੱਕੇ ਹੋਣ ਦਾ ਰਸਤਾ ਤੇ ਦੇਖੋ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਅ, ਜਿਹੜਾ ਸੀ ਐਸ ਆਰ ਸਕੋਰ ਆ, ਸਾਢੇ ਪੰਜ ਸੌ 'ਤੇ ਚਲਾ ਗਿਆ, ਉਹ ਕੋਈ ਰੀਜ਼ਨੇਬਲ ਸਕੋਰ ਨਹੀਂ ਹੈਗਾ। ਅ, ਸਾਡੇ ਸਾਰਿਆਂ ਦੇ ਜਿਹੜੇ ਆ ਉਹ ਵਧੀਆ ਸਕੋਰ ਆ, ਮੇਰੇ ਆਪ ਦੇ ਪੰਜ ਸੌ ਦੇ ਆਸ-ਪਾਸ ਸਕੋਰ ਆ, ਜੋ ਕਿ ਬਹੁਤ ਵਧੀਆ ਮੰਨੇ ਜਾਂਦੇ ਹੈ ਹਿਸਟੋਰੀਕਲੀ, ਅਤੇ ਉਹਦੇ ਬਾਅਦ ਵੀ ਨਹੀਂ ਅ, ਅਮ, ਗੱਲ ਬਣੂਗੀ। ਬਟ ਸਾਨੂੰ ਵੀ ਪਤਾ ਹੈ ਕਿ ਸਾਢੇ ਪੰਜ ਸੌ ਸਕੋਰ ਜਿਹੜਾ ਇਹ ਐਲ ਐਮ I A ਦੇ ਐਡੀਸ਼ਨਲ ਫਿਫਟੀ ਪੁਆਇੰਟਸ ਕਰਕੇ ਜਿਹੜਾ ਆ ਰਿਹਾ, ਅਤੇ ਆਪਣਾ ਤਾਂ ਨਹੀਂ ਹੈਗਾ ਕਿ ਅਸੀਂ ਐਲ ਐਮ I A 'ਤੇ ਨਹੀਂ ਲੈਣੀ ਹੈ, ਕਿਉਂਕਿ ਤੀਹ ਹਜ਼ਾਰ ਚਾਲੀ ਹਜ਼ਾਰ ਡਾਲਰ ਹੋਰ ਹੈਗੇ ਨਹੀਂ, ਨਾ ਹੀ ਦੇਣੇ ਆ, ਕਿਉਂਕਿ ਉਹ ਗਲਤ ਆ। ਅਤੇ ਬਸ ਇਹੀ ਆ ਕਿ ਜੇ ਨਹੀਂ, ਇਹ ਸਿਰਫ ਮੇਰੀ ਇਕੱਲੇ ਦੀ ਨਹੀਂ ਆ, ਇਹ ਇੱਕ ਲੱਖ ਦੋ ਲੱਖ ਹੋਰ ਲੋਕਾਂ ਦੀ ਕਹਾਣੀ ਹੈ, ਅਤੇ ਸਾਰੇ ਨਾ ਤਾਂ ਐਲ ਐਮ I A ਲੈ ਸਕਦੇ ਆ, ਨਾ ਰਿਫਿਊਜ਼ੀ ਲਗਾ ਸਕਦੇ ਆ, ਨਾ ਮੁੜ ਸਕਦੇ ਆ। ਹੋ ਸਕਦਾ ਕੁਛ ਕੁ ਇੱਦਾਂ ਦੇ ਹੋਣ ਜੋ ਮੁੜ ਸਕਦੇ ਆ, ਜਿਨ੍ਹਾਂ ਦੀ ਕੰਡੀਸ਼ਨ 'ਚ ਬਹੁਤ ਇੱਕ ਪਰਸੈਂਟ ਅੱਧਾ ਪਰਸੈਂਟ ਜਿਹੜੇ ਮੁੜ ਸਕਦੇ ਆ, ਬਟ ਜ਼ਿਆਦਾਤਰ ਇੱਦਾਂ ਦੇ ਆ ਜਿਹੜੇ ਨਹੀਂ ਮੁੜ ਸਕਦੇ।
ਲੱਗਦਾ ਹੈ ਕਿ ਧਰਨਾ ਲਗਾਉਣ ਦੇ ਨਾਲ ਤੁਹਾਡੀ ਮੁਸ਼ਕਲ ਦਾ ਹੱਲ ਹੋਵੇਗਾ ਜਾਂ ਇਹਦੇ ਨਾਲ ਚੀਜ਼ਾਂ ਹੋਰ ਖਰਾਬ ਹੋ ਜਾਣਗੀਆਂ?
ਧਰਨਾ ਲਾਉਣਾ ਸਾਡਾ ਸਭ ਤੋਂ ਪਹਿਲਾ ਆਪਸ਼ਨ ਨਹੀਂ ਸੀ।
ਬਹੁਤ ਸਾਰੇ ਹੋਰ ਜਿਹੜੇ ਆ ਆਪਸ਼ਨ ਐਕਸਪਲੋਰ ਕੀਤੇ ਆ, ਐਮ ਪੀ ਪੀਜ਼ ਅਤੇ ਐਮ ਪੀਜ਼ ਤੋਂ ਮੀਟਿੰਗਸ ਮੰਗੀਆਂ, ਉਹਨਾਂ ਨਾਲ ਜਾ ਕੇ ਮੀਟਿੰਗਸ ਕੀਤੀਆਂ ਵੀ ਹੈਗੀਆਂ ਧਰਨਾ ਲਾਉਣ ਤੋਂ ਪਹਿਲਾਂ। ਫਿਰ ਓਨਟਾਰੀਓ ਮੀਟ ਕੀਤੀ ਆ, ਵੱਖ ਵੱਖ ਜਿਹੜੇ ਆ ਇਮੀਗ੍ਰੇਸ਼ਨ ਦੇ ਜਿਹੜੇ ਜਾਣਕਾਰ, ਉਹਨਾਂ ਦੀ ਸਲਾਹ ਲਈ ਹੈ, ਸਾਰਾ ਕੁਛ। ਉਹਦੇ ਬਾਅਦ ਜਦੋਂ ਕੁਛ ਰਿਸਪੋਂਸ ਨਹੀਂ ਆਇਆ ਅਤੇ ਲਾਸਟ ਦੇ ਵਿੱਚ ਫਿਰ ਸਾਨੂੰ ਇੱਦਾਂ ਲੱਗਾ ਕਿ ਧਰਨਾ ਲਾਉਣਾ ਜ਼ਰੂਰੀ ਆ, ਕਿਉਂਕਿ ਕਿਤੇ ਨਾ ਕਿਤੇ ਸਾਡੀ ਆਵਾਜ਼ ਇਹ ਧਰਨੇ ਤੋਂ ਹੀ ਪਹੁੰਚੀ ਆ। ਜੇ ਕਮਿਊਨਿਟੀ ਨੂੰ ਵੀ ਪਤਾ ਚੱਲ ਰਿਹਾ ਕਿ ਕੀ ਇਸ਼ੂਜ਼ ਹੈਗੇ ਆ ਇੰਟਰਨੈਸ਼ਨਲ ਸਟੂਡੈਂਟਸ ਅਤੇ workpermit ਹੋਲਡਰਸ ਦੇ, ਅਤੇ ਉਹ ਇੱਥੋਂ ਧਰਨੇ ਤੋਂ ਹੀ ਪਤਾ ਚੱਲੇ ਆ।
ਨਵਜੋਤ, ਕੁੜੀਆਂ ਨੂੰ ਲੈ ਕੇ ਬੜੇ ਤਰ੍ਹਾਂ ਦੀਆਂ ਧਾਰਨਾਵਾਂ ਵੀ ਬਣੀਆਂ ਨੇ ਕਿ canada ਦੇ ਵਿੱਚ ਕੁੜੀਆਂ ਨੂੰ ਲੈ ਕੇ ਹਰ ਰੋਜ਼ ਨਵੀਆਂ-ਨਵੀਆਂ ਖਬਰਾਂ ਵੀ ਆਉਂਦੀਆਂ ਨੇ ਕਿ ਇਹ ਤਾਂ ਇਹਨਾਂ ਨੂੰ ਐਲ ਐਮ I A ਵੀ ਬੜੀ ਸਸਤੀ ਮਿਲ ਜਾਂਦੀ ਹੈ, ਇਹ ਇਹ ਤਾਂ ਹੋਰ ਕੰਮਾਂ ਦੇ ਵਿੱਚ ਵੀ ਪੈ ਗਈਆਂ ਨੇ, ਇੱਥੋਂ ਤੱਕ ਕਿ ਜਿਸਮ ਫਰੋਸ਼ੀ ਦੇ ਸ਼ਬਦ ਵੀ ਵਰਤੇ ਜਾਂਦੇ ਨੇ ਤੇ ਸਾਥ ਪੰਜਾਬਣਾਂ ਦਾ ਨਾਮ ਵੀ ਆਉਂਦਾ ਹੈ।
ਮੈਨੂੰ ਲੱਗਦਾ ਹੈ ਕਿ ਉਹ ਐਡੀ ਵੱਡੀ ਗੱਲ ਹੈ ਨਹੀਂ ਜਿੱਡੀ ਉਹਨੂੰ ਬਣਾਇਆ ਦਿੱਤਾ ਜਾਂਦਾ ਹੈ। ਉਹ ਵੀ ਇੱਕ ਤਰ੍ਹਾਂ ਦਾ ਬਹੁਤ ਹੀ ਗਲਤ ਨੈਰੇਟਿਵ ਆ। ਤੁਸੀਂ ਆਪ ਦੇਖੋ, ਤੁਹਾਨੂੰ ਇੱਦਾਂ ਲੱਗਦਾ ਆ ਕਿ ਤੁਹਾਡੇ ਆਸ-ਪਾਸ ਜਿਹੜੀਆਂ ਕੁੜੀਆਂ ਉਹ ਇੱਦਾਂ ਕਰਦੀਆਂ? ਸਾਰਾ ਦਿਨ ਤਾਂ ਕੰਮ 'ਤੇ ਹੁੰਦੇ ਹਾਂ ਅਸੀਂ, ਠੀਕ ਆ। ਔਰ ਦੂਸਰੀ ਗੱਲ, ਜੇ ਸਸਤੀਆਂ ਮਿਲ ਜਾਂਦੀਆਂ ਹੁੰਦੀਆਂ ਅਤੇ ਇੱਕ ਲੱਖ ਜਾਂ ਦੋ ਲੱਖ ਜਿਹਨਾਂ ਦੇ ਐਕਸਪਾਇਰ ਹੋ ਰਹੇ ਆ, ਤੁਹਾਨੂੰ ਕੀ ਲੱਗਦਾ ਉਹਦੇ 'ਚੋਂ ਪੰਜਾਹ ਹਜ਼ਾਰ ਵੀ ਕੁੜੀਆਂ ਨਹੀਂ ਹੋਣਗੀਆਂ ਜਾਂ ਸੱਠ ਹਜ਼ਾਰ, ਸੱਤਰ ਹਜ਼ਾਰ ਵੀ ਨਹੀਂ ਹੋਣ, ਅਤੇ ਉਹ ਸਾਰੀਆਂ ਫਿਰ ਸਸਤੇ ਲੈ ਲੈਂਦੀਆਂ? ਪਰ ਇੱਦਾਂ ਦੀ ਜ਼ਮੀਨੀ ਹਕੀਕਤ ਨਹੀਂ ਆ। ਜਿਹੜੇ ਹੋਰ ਬਾਕੀ ਜਿਹੜਾ ਚਲਾਇਆ ਜਾਂਦਾ ਗੱਲ, ਹੋ ਸਕਦਾ ਕਿ ਆਈਸੋਲੇਟਡ ਇੰਸੀਡੈਂਟ ਹੋਏ ਹੋਣ ਇੱਦਾਂ, ਬਿਲਕੁਲ ਹੁੰਦੇ ਹੋਣੇ, ਐਕਸਪਲੋਇਟੇਸ਼ਨ ਹੁੰਦੀ ਹੋਏਗੀ, ਬਿਲਕੁਲ ਉਹ ਹਰ ਜਗ੍ਹਾ ਹੁੰਦੀ ਹੈ, ਬਟ ਉਹ ਉਹਦਾ ਜਿਹੜਾ ਸਕੇਲ ਆ ਉਹ ਐਡਾ ਵੱਡਾ ਹੈ, ਦੋ ਲੱਖ ਜਿਹੜੇ ਜਿਹੜੇ ਦੋ ਲੱਖ ਲੋਕਾਂ ਦਾ ਐਕਸਪਾਇਰ ਹੋ ਰਿਹਾ workpermit ਚੌਵੀ ਅਤੇ ਪੱਚੀ 'ਚ, ਅਤੇ ਜਿਹੜੀ ਦੂਸਰੀ ਐਕਸਪਲੋਇਟੇਸ਼ਨ ਦੀ ਗੱਲ ਕੀਤੀ ਜਾਂਦੀ ਹੈ, ਉਹ ਦੋਨਾਂ ਦਾ ਸਕੇਲ 'ਚ ਫਰਕ ਆ।
ਉਹ ਹਰ ਜਗ੍ਹਾ ਹੁੰਦੇ ਆ।
ਸਾਨੂੰ ਉਹਨਾਂ ਨਾਲ ਵੀ ਸਿੰਪਥੀ ਆ, ਅਸੀਂ ਉਹਨਾਂ ਦੀ ਵੀ ਹੈਲਪ ਕਰਨਾ ਚਾਹੁੰਦੇ ਹਾਂ, ਬਟ ਗੱਲ ਇਹ ਆ ਕਿ ਉਸ ਚੀਜ਼ ਦੀ ਵਜ੍ਹਾ ਨਾਲ ਤੁਸੀਂ ਕਵਰ ਅਪ ਨਹੀਂ ਕਰ ਸਕਦੇ। ਦੋ ਲੱਖ ਜਿਹੜੇ ਲੋਕ ਆ ਉਹ ਸਾਰੇ ਦੇ ਸਾਰੇ ਇੱਕੋ ਚੀਜ਼ ਵਰਗੇ ਨਹੀਂ ਹੋ ਸਕਦੇ।
ਨਹੀਂ Work ਹਰਾਸਮੈਂਟ ਇੱਕ ਸ਼ਬਦ ਬੜਾ ਇੱਥੇ ਵਰਤਿਆ ਜਾਂਦਾ ਹੈ ਤੇ ਇਹ ਵੀ ਕਿਹਾ ਜਾਂਦਾ ਕਿ ਆਪਣੀ ਕਮਿਊਨਿਟੀ ਦੇ ਵੱਲੋਂ ਵੀ ਬਹੁਤ ਵੱਡੇ ਪੱਧਰ ਤੇ ਜਿਹੜਾ ਉਹ ਕੀਤਾ ਜਾਂਦਾ ਹੈ ਆਪਣੇ ਸਟੂਡੈਂਟਸ ਦੇ ਨਾਲ। ਕਿੱਦਾਂ ਦਾ ਕਦੇ ਇਸ ਤਰ੍ਹਾਂ ਦਾ ਕੋਈ ਇਨਸੀਡੈਂਟ ਹੋਇਆ ਤੁਹਾਡੇ ਨਾਲ ਜਾਂ ਫਿਰ ਕੰਮ ਤੇ ਕੀ ਕੀ ਮੁਸ਼ਕਲਾਂ ਕੁੜੀਆਂ ਨੂੰ ਆਉਂਦੀਆਂ ਨੇ?
ਮੇਰਾ ਪਰਸਨਲ ਤਾਂ ਇੱਦਾਂ ਦਾ ਕੋਈ ਐਕਸਪੀਰੀਅੰਸ ਨਹੀਂ ਆ, ਕਿਉਂਕਿ ਮੈਂ I T 'ਚ ਕੰਮ ਕਰਦੀ ਹਾਂ ਅਤੇ ਨਾ ਉੱਥੇ ਮੈਂ ਕਦੀ ਇਹ ਮਹਿਸੂਸ ਕੀਤਾ ਕਿਸੇ ਵੀ ਤਰ੍ਹਾਂ ਦਾ ਐਕਸਪੀਰੀਅੰਸ। ਬਟ ਹਾਂ, ਇਸ ਗੱਲ ਤੋਂ ਡਿਨਾਈ ਨਹੀਂ ਕੀਤਾ ਜਾ ਸਕਦਾ ਕਿ Work ਐਕਸਪਲੋਇਟੇਸ਼ਨ, ਚਾਹੇ ਉਹ ਮਿਨੀਮਮ ਵੇਜ ਤੋਂ ਵੀ ਘੱਟ ਪੇ ਦੇਣ ਦੇ ਰੂਪ 'ਚ ਹੋਵੇ, ਚਾਹੇ ਉਹ ਵੇਜ ਥੈਫਟ ਦੇ ਰੂਪ ਵਿੱਚ ਹੋਵੇ, ਉਹ ਹੁੰਦਾ ਆ।
ਮੈਂ ਇਹ ਨਹੀਂ ਕਹਿ ਰਹੀ ਕਿ ਸਾਰੇ ਹੀ ਕਰਦੇ ਆ, ਬਟ ਉਹ ਬਹੁਤ ਲੋਕਾਂ ਨਾਲ ਹੁੰਦਾ ਆ। ਹੁਣ ਵੀ ਜੇ ਤੁਸੀਂ ਦੇਖੋਗੇ, ਜਿਹੜੇ ਨਵੇਂ ਬੱਚੇ ਆਉਂਦੇ ਆ ਅਤੇ ਜਿਹੜੇ ਉਹ ਰੈਸਟੋਰੈਂਟਸ ਜਾਂ ਫਿਰ ਹੋਰ ਕਿਤੇ ਕੰਮ ਕਰਦੇ ਆ, ਉਹਨਾਂ ਨੂੰ ਜੇ ਤੁਸੀਂ ਜਾਓਗੇ, ਕੀ ਉਹਨਾਂ ਨੂੰ ਮਿਨੀਮਮ ਵੇਜ ਮਿਲਦਾ ਹੈ ਜਾਂ ਮਿਨੀਮਮ ਵੇਜ ਤੋਂ ਵੀ ਕਿੰਨਾ ਘੱਟ ਮਿਲਦਾ ਆ? ਅਤੇ ਉਹ ਉਸ ਚੀਜ਼ ਤੋਂ ਤੇ ਨਹੀਂ ਕੋਈ ਵੀ ਡਿਨਾਈ ਕਰ ਸਕਦਾ ਕਿ ਉਹ ਹੁੰਦਾ ਆ।
ਹੂੰ ਸੋ ਕੁੜੀਆਂ ਇੱਥੇ ਧਰਨੇ ਤੇ ਬੈਠੀਆਂ ਹੋਈਆਂ ਨੇ, ਕੀ ਨਾਮ ਹੈ?
ਗੁਰਕੀਰਤ ਕੌਰ।
ਗੁਰਕਿਰਤ, Punjab ਤੋਂ ਕਿੱਥੋਂ?
Punjab ਪਟਿਆਲਾ ਤੋਂ।
ਕਦੋਂ ਆਏ ਸੀ canada?
ਮੈਂ ਟਵੰਟੀ ਟਵੰਟੀ ਸੈਪਟੈਂਬਰ 'ਚ ਆਈ ਸੀਗੀ।
ਕਦੋਂ workpermit ਐਕਸਪਾਇਰ ਹੋ ਰਿਹਾ?
ਨੈਕਸਟ ਈਅਰ ਸੈਪਟੈਂਬਰ ਦੇ ਵਿੱਚ।
ਤੇ ਕਿੱਦਾਂ ਦਾ ਇਸ ਟਾਈਮ ਤੇ ਮਾਈਂਡ ਦੇ ਉੱਪਰ ਪ੍ਰੈਸ਼ਰ ਕਿੱਦਾਂ ਦਾ ਹੈ?
ਹਾਂਜੀ, ਮਤਲਬ ਸਟ੍ਰੈਸ ਤਾਂ ਹੈਗਾ ਹੀ ਆ, ਮੈਨੂੰ ਵੀ ਆ, ਫੈਮਿਲੀ ਨੂੰ ਵੀ ਆ, ਸਾਰਿਆਂ ਨੂੰ ਹੀ ਆ, because ਇਹ ਹੁਣ ਇੱਦਾਂ ਲੱਗ ਰਿਹਾ ਵੀ ਫਿਊਚਰ ਸਪੋਇਲ ਆ। ਸਾਨੂੰ ਇੱਥੇ ਮਤਲਬ ਇਹ ਕਹਿ ਕੇ ਪਹਿਲਾਂ ਮਤਲਬ ਇਹ ਪੇਸ਼ ਕੀਤਾ ਗਿਆ ਕਿ canada ਦੇ ਵਿੱਚ ਸਟੱਡੀ ਕਰੋ, Work ਕਰੋ, ਫਿਰ ਐਕਸਪਲੋਰ ਕਰੋ ਅਤੇ ਸਟੇ ਸਟੇ ਹੁਣ ਅਸੀਂ ਇਲੀਗਲੀ ਤਾਂ ਰਹਿਣੋਂ ਰਹੇ, ਐਂਡ ਹੁਣ ਸਾਡੇ 'ਤੇ ਇੱਦਾਂ ਦੀ ਸਿਚੁਏਸ਼ਨ ਆ ਗਈ ਆ ਕਿ ਸਾਨੂੰ ਅਸੀਂ ਇਲੀਗਲ ਹੋਣ ਤੋਂ ਡਰ ਰਹੇ ਹਾਂ ਕਿ ਸਾਡਾ ਸਟੇਟਸ ਇਲੀਗਲ ਨਾ ਹੋਵੇ, ਸਾਨੂੰ ਕੋਈ ਪਾਥਵੇ ਫੇਅਰ ਦਿੱਤਾ ਜਾਵੇ, ਜਿਹਦੇ ਲਈ ਇਹ ਧਰਨਾ ਲਾਇਆ ਹੈ। ਸਾਡੀਆਂ ਮੇਨ ਫੋਰ ਡਿਮਾਂਡਸ ਆ ਕਿ ਫੇਅਰ ਪਾਥਵੇਜ਼ ਦਿੱਤੇ ਜਾਣ ਸਾਰੇ ਸਟੂਡੈਂਟਸ ਨੂੰ ਹੀ, ਸਾਰਿਆਂ ਨੂੰ ਹੀ, ਜਿਹੜੇ ਵੀ ਇੱਥੇ ਆ, ਅਤੇ ਜਿਨ੍ਹਾਂ ਦੇ ਜਿਹੜੀ ਐਲ ਐਮ I A the exploitation ਆ ਉਹ ਰੋਕੀ ਜਾਵੇ, ਅਤੇ ਜਿਨ੍ਹਾਂ ਦਾ workpermit ਐਕਸਪਾਇਰ ਹੋ ਰਹੇ ਹੈ ਟਵੰਟੀ ਟਵੰਟੀ ਫੋਰ ਅਤੇ ਟਵੰਟੀ ਟਵੰਟੀ ਫਾਈਵ ਦੇ ਵਿੱਚ, ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਜਾਵੇ, ਕਿਉਂਕਿ ਇਹਨਾਂ ਨੇ ਹੁਣ ਮਤਲਬ ਡਰੋਜ਼ ਜਿਹੜੇ ਆ ਕੱਢਣੇ ਜਾਂ ਤਾਂ ਹਾਈ ਸਕੋਰਸ ਕਰਤੇ ਜਾਂ ਫਿਰ ਬੰਦ ਹੀ ਕਰਤੀਆਂ ਕਈ ਸਟਰੀਮਸ ਤਾਂ ਮਤਲਬ ਇਹ ਆਪਣੀਆਂ ਪਾਲਿਸੀਜ਼ ਚੇਂਜ ਕਰੀ ਜਾ ਰਹੇ ਹੈ। ਤਾਂ ਸਭ ਨੂੰ ਹੀ ਇਹ ਪ੍ਰੋਬਲਮ ਹੋ ਰਹੀ ਹੈ ਕਿ ਮਤਲਬ ਸਾਰੇ ਹੀ ਕਦੇ ਕਿਸੇ ਕੋਈ ਕਿਸੇ ਫੀਲਡ 'ਚ ਜਾ ਰਿਹਾ, ਕੋਈ ਕਿਸੇ ਫੀਲਡ 'ਚ ਜਾ ਰਿਹਾ, ਵੀ ਹੁਣ ਇਹ ਪਾਲਿਸੀ ਆ ਗਈ ਤਾਂ ਉਹਦੇ 'ਤੇ Work ਕਰਨਾ ਸ਼ੁਰੂ ਕਰ ਦਿਉ। ਪਰ ਪਹਿਲਾਂ ਜਿਵੇਂ ਇਹਨਾਂ ਨੂੰ ਵੈਲਡਰਸ ਵਗੈਰਾ ਜੋ ਵੀ ਮਤਲਬ ਬੇਕਰਸ ਜਾਂ ਹੋਰ ਕੈਟਾਗਰੀਜ਼ ਦੇ ਲੋਕ ਚਾਹੀਦੇ ਸੀ, ਜਿਨ੍ਹਾਂ ਦਾ ਉਹਦੇ ਵਿੱਚ ਐਕਸਪੀਰੀਅੰਸ ਪੂਰਾ ਹੋ ਚੁੱਕਿਆ, ਹੁਣ ਉਹ ਆਊਟ ਆਫ ਆਪਸ਼ਨ ਨੇ, ਉਹਨਾਂ ਕੋਲ ਕੋਈ ਆਪਸ਼ਨ ਨਹੀਂ ਬਚ ਰਹੀ ਹੈਗੀ। ਅਤੇ ਹੁਣ ਇਹਨਾਂ ਨੂੰ ਹੈਲਥ ਕੇਅਰ ਦੇ ਵਿੱਚ ਟਰੱਕ ਡਰਾਈਵਰਸ ਚਾਹੀਦੇ ਆ, ਅਤੇ ਮੇਬੀ ਨੈਕਸਟ ਈਅਰ ਇਹਨਾਂ ਨੂੰ ਹੈਲਥ ਕੇਅਰ ਅਤੇ ਟਰੱਕ ਡਰਾਈਵਰਸ ਵੀ ਨਾ ਚਾਹੀਦੇ ਹੋਣ। ਸੋ ਹੁਣ ਮੈਂ ਜਿਵੇਂ ਹੈਲਥ ਕੇਅਰ 'ਚ ਹੁਣ ਜੋਬ ਕਰ ਰਹੀ ਹਾਂ, but still I am supporting this protest because you never know how, whenever like they can change their policies at any time, right? So ਆਪਾਂ ਨੂੰ ਸਭ ਨੂੰ ਸਪੋਰਟ ਕਰਨੀ ਚਾਹੀਦੀ ਆ ਕਿ ਇੱਕ ਫੇਅਰ ਕੰਸਿਸਟੈਂਟ ਪਾਥਵੇ ਹੋਵੇ, ਨਾ ਕਿ ਪਾਲਿਸੀਜ਼ ਇੱਦਾਂ ਟਾਈਮ ਦੇ ਨਾਲ ਇਹ ਚੇਂਜ ਕਰੀ ਜਾਣ।
ਗੁਰਕਿਰਤ, ਮਾਪੇ ਜਦੋਂ ਦੇਖਦੇ ਨੇ ਘਰ ਧੀਆਂ ਨੂੰ ਧਰਨੇ ਤੇ ਬੈਠੀਆਂ ਨੂੰ ਤੇ ਚਿੰਤਾ ਕਰਦੇ ਨੇ, ਕਦੇ ਕਹਿੰਦੇ ਨੇ ਕਿ ਇਦਾਂ ਦੇਖਣ ਵਾਸਤੇ ਤਾਂ ਨਹੀਂ ਭੇਜਿਆ ਸੀ ਤੁਹਾਨੂੰ?
ਹਾਂਜੀ, ਇਹ ਤਾਂ ਹੈਗੀ ਆ ਕਿ ਹੁਣ ਇੱਥੇ ਅਸੀਂ ਇੰਨੀ ਐਜੂਕੇਸ਼ਨ 'ਤੇ ਆਪਣੀ 'ਤੇ ਫੀਸ ਇੰਨੀ ਜ਼ਿਆਦਾ ਭਰ ਕੇ, ਹੈ ਨਾ, ਇੰਨੀਆਂ ਪੜ੍ਹਾਈਆਂ ਕਰਕੇ, ਮਤਲਬ ਇੰਨੀ ਵਧੀਆ ਐਜੂਕੇਸ਼ਨ ਲੈਣ ਤੋਂ ਬਾਅਦ ਅਸੀਂ ਰੋਡ 'ਤੇ ਬੈਠੇ ਹਾਂ ਤਾਂ ਸਾਡੇ ਪੇਰੈਂਟਸ ਨੂੰ ਓਬਵੀਅਸਲੀ ਨਹੀਂ ਵਧੀਆ ਲੱਗ ਰਿਹਾ। ਅਤੇ ਜੇ ਸਾਨੂੰ ਉੱਥੇ ਹੀ ਵਧੀਆ ਆਪਸ਼ਨ ਹੁੰਦੀ, ਪੜ੍ਹਾਈ ਤੋਂ ਬਾਅਦ ਵਧੀਆ ਜੋਬਸ ਜਾਂ ਕੁਛ ਵੀ, ਸਾਡਾ ਫਿਊਚਰ ਸਿਕਿਉਰ ਹੁੰਦਾ, ਤਾਂ ਅਸੀਂ ਇੱਥੇ ਆਉਣਾ ਨਹੀਂ ਸੀ। ਸਾਨੂੰ ਵੀ ਨਹੀਂ ਸੀ ਪਤਾ ਵੀ ਇੱਥੇ ਆ ਕੇ ਰੋਡ 'ਤੇ ਬਹਿਣਾ ਪੈ ਜਾਊਗਾ, ਧਰਨਾ ਲਾਉਣਾ ਪਊਗਾ। ਪਰ ਇਹਦੇ ਵਿੱਚ ਕੋਈ ਸ਼ਰਮਿੰਦਗੀ ਵਾਲੀ ਗੱਲ ਨਹੀਂ ਹੈ ਕਿ ਅਸੀਂ ਧਰਨਾ ਲਾ ਰਹੇ ਹਾਂ, ਕਿਉਂਕਿ ਇੱਥੇ ਜਿੰਨੇ ਵੀ ਬੱਚੇ ਆ, ਤੁਸੀਂ ਦੇਖਿਆ ਹੋਊਗਾ, ਸਭ ਦੇ ਸਕੋਰਸ ਆ ਜਿਹੜੇ C R S scores meet ਕਰ ਰਹੇ ਆ ਐਲੀਜੀਬਿਲਿਟੀ ਕ੍ਰਾਈਟੀਰੀਆ ਨੂੰ। ਪਰ ਪ੍ਰੋਬਲਮ is ਕਿ ਹੁਣ ਜੇ ਉਹ ਆਪਣੀਆਂ ਪਾਲਿਸੀਜ਼ ਚੇਂਜ ਕਰੀ ਜਾਊਗੇ ਤਾਂ ਹੁਣ ਬੱਚੇ ਜਾਣਗੇ ਵੀ ਕਿੱਧਰ ਨੂੰ? ਸਾਡੇ ਕੋਲ ਕੋਈ ਵੀ ਆਪਸ਼ਨ ਨਹੀਂ ਬਚ ਰਿਹਾ instead of protesting for our fairness, right? ਕਿ ਅਸੀਂ ਚਾਹੁੰਦੇ ਹਾਂ ਕਿ ਫੇਅਰ ਪਾਥਵੇ ਜ਼ਰੂਰ ਹੋਣੇ ਚਾਹੀਦੇ ਆ ਤਾਂ ਕਿ ਸਭ ਨੂੰ ਹੀ ਮੌਕਾ ਮਿਲੇ ਪੀ ਆਰ ਦੇ ਵਿੱਚ ਆਪਣੀ ਫਾਈਲ ਲਗਾਉਣ ਦਾ।
ਹੂੰ ਕੁੜੀਆਂ ਨੂੰ ਲੈ ਕੇ ਬੜੇ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ ਕਿ canada ਜਾ ਕੇ ਕੁੜੀਆਂ ਜਿਹੜੀਆਂ ਨੇ ਉਹ ਭਟਕ ਜਾਂਦੀਆਂ ਨੇ। ਹਾਲਾਂਕਿ ਉਹ ਨੰਬਰ ਜਿਹੜਾ ਬਹੁਤ ਘੱਟ ਹੁੰਦਾ, ਪਰ ਉਹਦੇ 'ਚ ਬਦਨਾਮੀ ਸਾਰੀਆਂ ਕੁੜੀਆਂ ਦੀ ਹੋ ਜਾਂਦੀ ਹੈ।
ਹਾਂਜੀ, ਮੈਂ ਟੂ ਬੀ ਓਨੈਸਟ, ਜਿਵੇਂ ਮੈਂ ਕੰਮ ਪਹਿਲਾਂ ਜਦੋਂ ਸਟੱਡੀ ਸੀ ਉਦੋਂ ਸਟੱਡੀ ਕੀਤੀ ਆ, ਹੈ ਨਾ, ਫਿਰ workparmit 'ਤੇ ਹੋਇਆ ਕੰਮ, ਹੁਣ ਕੰਮ 'ਤੇ ਜਾਈਦਾ, ਘਰੇ ਆਈਦਾ, ਇਹੋ ਜਿਹਾ ਕੁਛ ਨਾ ਸੁਣਿਆ ਨਾ ਕੀਤਾ, ਮਤਲਬ ਇੱਦਾਂ ਦਾ ਕੁਛ ਨਹੀਂ ਦੇਖਿਆ ਹੈਗਾ। ਪਰ ਸੋਸ਼ਲ ਮੀਡੀਆ 'ਤੇ ਜ਼ਰੂਰ ਸੁਣਿਆ ਵੀ ਇੱਦਾਂ ਹੁੰਦਾ, ਕੁੜੀਆਂ ਐਕਸਪਲੋਇਟ ਹੁੰਦੀਆਂ ਜਾਂ ਕੁਛ ਵੀ। ਉਹ ਡਿਪੈਂਡ ਕਰਦਾ, ਕਈ ਵਾਰੀ ਬੱਚ ਕਈ ਜਿਵੇਂ ਪਲੱਸ ਟੂ ਕਰਕੇ ਆਉਂਦੇ ਆ, ਹੈ ਨਾ, ਕੁੜੀਆਂ ਆਉਂਦੀਆਂ, ਨਹੀਂ ਸਮਝਦਾਰ ਹੁੰਦੀਆਂ, ਨਹੀਂ ਪਤਾ ਹੁੰਦਾ, ਗੱਲਾਂ 'ਚ ਵੀ ਆਉਂਦੀਆਂ। ਪਰ ਸਾਰੇ ਇੱਦਾਂ ਨਹੀਂ ਹੁੰਦੇ, ਕੁੜੀਆਂ ਸਭ ਮਿਹਨਤੀ ਆ। ਇੱਥੇ ਮਾਂ ਬਾਪ ਨੇ ਇੰਨੇ ਪੈਸੇ ਲਾ ਕੇ ਤੋਰਿਆ, ਇੰਨੀ ਕੁ ਅਕਲ ਸਭ ਨੂੰ ਹੁੰਦੀ ਆ ਵੀ ਸਾਡੇ 'ਤੇ ਇੰਨਾ ਖਰਚਾ ਸਾਡੇ ਮਾਂ ਬਾਪ ਨੇ ਭੇਜਿਆ, ਮਾਣ ਨਾਲ ਭੇਜਿਆ, ਸੋ ਉਹਨਾਂ ਦਾ ਮਾਣ ਇੱਥੇ ਆ ਕੇ ਘਟਾਉਣਾ ਨਹੀਂ ਆ, ਵਧਾਉਣਾ ਹੀ ਆ। ਸੋ ਅਸੀਂ ਇਹੀ ਸੋਚ ਨਾਲ ਸਾਰੇ ਇੱਥੇ ਬੈਠੇ ਹਾਂ, ਜਿੰਨੀਆਂ ਵੀ ਇੱਥੇ ਕੁੜੀਆਂ, ਸਭ ਨੇ ਸਭ ਦਾ ਹੀ ਐਲੀਜੀਬਿਲਿਟੀ ਕ੍ਰਾਈਟੀਰੀਆ ਪੂਰਾ ਆ ਪੀ ਆਰ ਦਾ, ਸਾਰਿਆਂ ਨੇ ਹੀ ਆਪਣੀ ਮਿਹਨਤ ਕਰਕੇ, ਹੈ ਨਾ, ਫਾਈਲਾਂ ਲਗਾਈਆਂ, ਸਭ ਕੁਛ ਕੀਤਾ ਆ। ਸੋ ਮੈਨੂੰ ਨਹੀਂ ਲੱਗਦਾ ਕਿ ਹਾਂ ਹੋਊਗਾ ਇੱਕ ਦੋ ਪਰਸੈਂਟ ਕੁੜੀਆਂ ਗਲਤ ਹੋਣਗੀਆਂ, ਉਹ ਫਿਰ ਹੁਣ ਸਾਰਿਆਂ ਨੂੰ ਮਾੜਾ ਬੋਲੂਗੇ, that's wrong.
ਬਿਲਕੁਲ, ਤਾਂ ਇੱਕ ਦੋ ਪਰਸੈਂਟ ਜਿਹੜੇ ਮੈਨੂੰ ਲੱਗਦਾ ਕਿ ਮਾੜੇ ਅਨਸਰ ਕਹਿ ਲਓ, ਉਹ ਹਰ ਕਮਿਊਨਿਟੀ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਦੇਸ਼ ਦੇ ਵਿੱਚ ਹੁੰਦੇ ਨੇ, ਪਰ ਤਰਾਸਦੀ ਇਹੀ ਹੈ ਕਿ ਉਸ ਇੱਕ ਦੋ ਪਰਸੈਂਟ ਦੇ ਲਪੇਟੇ ਦੇ ਵਿੱਚ ਸਾਰਿਆਂ ਨੂੰ ਲੈ ਲਿਆ ਜਾਂਦਾ। ਕੀ ਨਾਮ ਹੈ?
ਮੇਰਾ ਨਾਮ ਪ੍ਰਵੀਨ ਕੌਰ।
ਪ੍ਰਵੀਨ, ਕਦੋਂ ਆਏ ਹੋ canada?
ਮੈਂ ਦੋ ਹਜ਼ਾਰ ਉੱਨੀ ਚ ਆਈ ਸੀ।
ਅੱਛਾ ਜੀ, ਤਾਂ ਹੁਣ ਇਸ ਟਾਈਮ ਕੀ ਸਟੇਟਸ ਹੈ?
ਆ ਹੁਣ ਮੈਂ ਵਿਜ਼ਟਰ ਰੈਕਟ ਤੇ ਆ। ਮੇਰਾ work permit expire ਹੋ ਗਿਆ ਸੀ ਜੂਨ 'ਚ।
okay, ਤੇ ਇੱਥੇ ਹੁਣ ਕੀ ਲੱਗ ਰਿਹਾ ਜਦੋਂ ਆਉਣ ਵਾਲਾ ਸਾਲ ਦੇਖ ਰਹੇ ਹੋ, ਆਪਣੇ ਆਪ ਨੂੰ canada 'ਚ ਦੇਖ ਰਹੇ ਹੋ ਪੱਕੇ ਹੁੰਦਿਆਂ?
ਜਿਹੜੇ ਹੁਣ ਹਾਲਾਤ ਚੱਲ ਰਹੇ ਆ, ਉਸ ਹਿਸਾਬ ਨਾਲ ਤੇ ਮੁਸ਼ਕਲ ਹੀ ਲੱਗਦਾ ਆ। ਅਗਲੇ ਸਾਲ ਲੱਗਦਾ ਹੈ ਕਿ ਹੋਰ ਇਹਦੇ ਨਾਲ ਵਰਸਟ ਸਿਚੁਏਸ਼ਨ ਹੀ ਆਊਗੀ, ਜਿਹੜੇ ਹਿਸਾਬ ਨਾਲ ਡਰਾਜ਼ ਆ ਰਹੇ ਆ ਜਾਂ ਜਿਹੜੇ ਹਿਸਾਬ ਨਾਲ ਇਲੈਕਸ਼ਨ ਕਰਕੇ ਆਪਾਂ ਕਹਿ ਸਕਦੇ ਆ, ਕਿਸੇ ਵੀ ਚੀਜ਼ ਕਰਕੇ ਕਹਿ ਸਕਦੇ ਆ, ਪਰ I don't think so ਕਿ ਆਉਣ ਵਾਲੇ ਸਾਲਾਂ 'ਚ ਇਹ ਸਿਚੁਏਸ਼ਨ ਬਿਹਤਰ ਹੋਊਗੀ।
ਕੁੜੀਆਂ ਜਦੋਂ ਪਲੱਸ ਟੂ ਕਰਕੇ ਆ ਜਾਂਦੀਆਂ ਨੇ, ਅਠਾਰਾਂ ਅਠਾਰਾਂ ਸਾਲ ਦੀ ਉਮਰ ਹੁੰਦੀ ਹੈ, ਲੱਗਦਾ ਹੈ ਕਿ ਉਮਰ ਇੱਕ ਐਸੀ ਹੁੰਦੀ ਹੈ ਕਿ ਜਦੋਂ ਸਮਝ ਥੋੜੀ ਜਿਹੀ ਘੱਟ ਹੁੰਦੀ ਹੈ ਤੇ ਜਿਹੜੇ ਸਲਾਹਕਾਰ ਹੁੰਦੇ ਨੇ, ਚਾਹੇ ਉਹ ਮਾੜੀ ਸਲਾਹ ਦੇਣ, ਚੰਗੀ ਸਲਾਹ ਦੇਣ, ਉਹਦੇ 'ਚ ਉਹ ਜਾਲ 'ਚ ਫਸ ਜਾਂਦੀਆਂ ਨੇ।
ਹਾਂਜੀ, ਉਹ ਤੇ ਹੈ ਹੀ ਆ। ਦੇਖੋ, ਉੱਨੀ ਅਠਾਰਾਂ ਸਾਲ, ਉੱਨੀ ਸਾਲ ਕੋਈ ਇੰਨੀ ਵੱਡੀ ਉਮਰ ਨਹੀਂ ਹੁੰਦੀ। ਕਈ ਚਲੋ ਵਿਆਹ ਕਰਕੇ ਆਉਂਦੇ ਆ, ਬਿਨਾਂ ਵਿਆਹ ਤੋਂ ਵੀ ਆਉਂਦੇ ਆ। ਇੰਨੀ ਉਸ ਉਮਰ 'ਚ ਇਹ ਸਾਰਾ ਕੁਝ ਸਮਝਣਾ, ਸਾਰਾ ਕੁਝ ਆਪ ਇਕੱਲੇ ਕਰਨਾ ਬਹੁਤ ਔਖਾ ਹੁੰਦਾ, ਕਿਉਂਕਿ ਅਸੀਂ ਕੀਤਾ ਆ, ਸਾਨੂੰ ਪਤਾ ਆ। ਉੱਥੇ ਜੋ ਗੱਲਾਂ ਕਹੀਆਂ ਜਾਂਦੀਆਂ ਆ ਉਹਨਾਂ 'ਚ ਅਤੇ ਇੱਥੇ ਆ ਕੇ ਜਦੋਂ ਬੀਤਦੀ ਆ ਉਹਨਾਂ 'ਚ ਬਹੁਤ ਵੱਡਾ ਡਿਫਰੈਂਸ ਆ। ਸੋ ਆਪਾਂ ਤਾਂ ਇਹੀ ਕਹਿੰਦੇ ਸਾਰਿਆਂ ਨੂੰ ਸਮਝਣਾ ਚਾਹੀਦਾ ਆ, ਉੱਥੇ ਹੀ ਆਪਾਂ ਹੋਰ ਓਪਰਚੁਨਿਟੀਜ਼ ਐਕਸਪਲੋਰ ਕਰ ਸਕਦੇ ਹਾਂ ਜੇ ਹੋਣ ਤੇ। ਸੋ
ਜਦੋਂ ਮਾਂ-ਬਾਪ ਦੇਖਦੇ ਨੇ ਕਿ ਅਸੀਂ ਤਾਂ ਬਿਹਤਰ ਭਵਿੱਖ ਲਈ canada ਭੇਜਿਆ ਸੀ, ਪਰ ਇਹ ਤਾਂ ਸੜਕਾਂ ਤੇ ਧਰਨੇ ਲਾ ਕੇ ਬੈਠ ਗਏ ਨੇ ਬੱਚੇ, ਚਿੰਤਾ ਕਰਦੇ ਨੇ?
ਹਾਂਜੀ, ਦੇਖੋ, ਬੱਚਿਆਂ ਮਾਂ ਪਿਓ ਦੇ ਦੁੱਖ ਸੁੱਖ ਬੱਚਿਆਂ ਨਾਲ ਹੀ ਹੁੰਦੇ ਆ। ਜਦੋਂ ਦੇਖਦੇ ਆ ਕਿ ਇੰਨੀ ਠੰਡ 'ਚ ਸਾਡੇ ਬੱਚਿਆਂ ਨੂੰ ਅੱਜ ਅੱਸੀ ਦਿਨ ਹੋ ਗਏ ਤੇ ਕੋਈ ਸੁਣਵਾਈ ਨਹੀਂ ਹੋ ਰਹੀ, ਦੁੱਖ ਤੇ ਹੁੰਦਾ ਹੀ ਆ ਮਾਂ ਪਿਓ ਨੂੰ। ਜਦੋਂ ਵੀ ਦੱਸੀਦਾ ਆ, ਵੀਡੀਓਜ਼ ਹੀ ਇੰਨੀਆਂ ਵਾਇਰਲ ਹੁੰਦੀਆਂ ਆ, ਦੇਖਦੇ ਆ, ਬਹੁਤ ਦੁੱਖ ਹੁੰਦਾ ਆ ਉਹਨਾਂ ਨੂੰ ਕਿ ਸਾਡੇ ਬੱਚੇ ਗਏ ਉੱਥੇ ਪੜ੍ਹਾਈਆਂ ਕਰਨ ਸੀ, ਕਮਾਈਆਂ ਕਰਨ ਗਏ ਸੀ, ਬੈਠੇ ਆ, ਕੰਮ ਵੀ ਨਹੀਂ ਕਰ ਸਕਦੇ, ਸੜਕਾਂ 'ਤੇ ਬੈਠੇ ਆ। ਕਿਉਂਕਿ ਉੱਥੇ ਤੇ ਇਹ ਸਾਰਾ ਕੁਛ ਸੁਪਨੇ ਵੇਚੇ ਜਾਂਦੇ ਸੀ ਕਿ ਪੀ ਆਰ ਕੋਈ ਏਡੀ ਔਖੀ ਨਹੀਂ ਹੈਗੀ। ਚਲੋ ਆਪਾਂ ਪੜ੍ਹਾਈ ਕਰਨ ਆਏ ਸੀ, ਉਦੋਂ ਅੱਗੇ ਸਾਨੂੰ ਆਪਸ਼ਨ ਮਿਲਦੀ ਆ ਪੀ ਆਰ ਦੀ, ਤਾਂ ਹੀ ਆਪਾਂ ਅੱਗੇ ਚੂਜ਼ ਕਰਦੇ ਹਾਂ, ਰਾਈਟ? ਬਟ ਮਾਂ ਪਿਓ ਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ ਕਿ ਸਾਡੇ ਬੱਚਿਆਂ ਨਾਲ ਇੰਨਾ ਧੱਕਾ ਕੀਤਾ ਜਾ ਰਿਹਾ।
ਰਾਤ ਨੂੰ ਜਦੋਂ ਸੜਕਾਂ ਤੇ ਬਹਿਣਾ ਹੁੰਦਾ ਕੁੜੀਆਂ ਲਈ ਸੌਖਾ ਨਹੀਂ ਹੁੰਦਾ। ਕਹਿੰਦੇ ਨਾ ਕਿ ਮੁੰਡੇ ਚਲੋ ਕਿਸੇ ਵੇਲੇ ਟੈਂਟਾਂ 'ਚ ਵੀ ਰਾਤ ਕੱਟ ਲੈਂਦੇ ਨੇ, ਕੁੜੀਆਂ ਨੂੰ ਬੜੀਆਂ ਚੀਜ਼ਾਂ ਦਾ ਧਿਆਨ ਵੀ ਰੱਖਣਾ ਪੈਂਦਾ। ਕਿਵੇਂ ਮੈਨੇਜ ਕਰਦੇ ਹੋ ਇੱਥੇ ਟੈਂਟਾਂ 'ਚ?
ਬਹੁਤ ਔਖਾ ਆ, ਜਿੱਦਾਂ ਹੁਣ ਤੁਹਾਨੂੰ ਪਤਾ ਹੀ ਆ, ਅੱਗੇ ਅੱਗੇ ਵੈਦਰ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਆ। ਧੰਨ ਨੇ ਮੁੰਡੇ ਜਿਹੜੇ twenty four hours seven days a week ਇੱਥੇ ਰਹਿ ਰਹੇ ਆ। ਦੋ ਤਿੰਨ ਰਾਤਾਂ ਤਾਂ ਅਸੀਂ ਵੀ ਇੱਥੇ ਰਹੇ ਹਾਂ। ਸੋ ਬਹੁਤ ਔਖਾ ਆ, ਬਹੁਤ ਜ਼ਿਆਦਾ ਠੰਡ ਲੱਗਦੀ ਆ, ਬਹੁਤ ਮਤਲਬ ਹੱਥ ਪੈਰ ਆਪਣੇ ਫਰੀਜ਼ ਹੁੰਦੇ ਆ, ਸੋ ਬਹੁਤ ਹਾਰਡ ਆ।
ਹੁਣ ਅੱਗੇ ਸਨੋ ਪੈਣੀ ਹੈ, ਟੈਂਪਰੇਚਰ ਮਾਈਨਸ ਦੇ ਵਿੱਚ ਚਲੇ ਜਾਣਾ ਹੈ। ਗਵਰਨਮੈਂਟ ਕਹਿ ਰਹੀ ਹੈ ਕਿ ਧਰਨਾ ਦੇਣਾ ਸਭ ਦਾ ਹੱਕ ਹੈ, ਪਰ ਸਰਕਾਰ ਨੇ ਹਜੇ ਤੱਕ ਕੋਈ ਤੁਹਾਡੇ ਹੱਕ ਦੇ ਵਿੱਚ ਹਾਂ ਪੱਖੀ ਐਲਾਨ ਨਹੀਂ ਕੀਤਾ।
ਹਾਂਜੀ, ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਸਾਨੂੰ ਉਨਾਸੀ ਡੇਜ਼ ਹੋ ਗਏ ਆ, ਬਟ ਹਜੇ ਤੱਕ ਸਾਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਕੋਈ ਫਰਕ ਪਿਆ ਸਾਡਾ ਇੱਥੇ ਧਰਨਾ ਲਾਉਣ ਦਾ। ਬਟ ਅਸੀਂ ਇਹ ਧਰਨੇ ਨੂੰ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਅਸੀਂ ਜਿੱਤਦੇ ਨਹੀਂ, ਕਿਉਂਕਿ ਅਸੀਂ ਆਪਣੇ ਹੱਕ ਮੰਗਦੇ ਪਏ ਆ। ਅਸੀਂ ਬਸ ਇਹੀ ਕਹਿ ਰਹੇ ਹਾਂ ਕਿ ਤੁਸੀਂ ਸਾਨੂੰ ਫੇਅਰ ਪੀ ਪੀ ਆਰ ਪਾਥਵੇਜ਼ ਦਿਓ ਤੇ ਜਾਂ ਸਾਨੂੰ ਸਾਡੇ workparmit ਜਿਨ੍ਹਾਂ ਦੇ ਐਕਸਪਾਇਰ ਹੋ ਗਏ ਆ ਉਹਨਾਂ ਨੂੰ ਐਕਸਟੈਂਸ਼ਨਾਂ ਦਿਓ, ਕਿ ਸਾਨੂੰ ਥੋੜ੍ਹਾ ਟਾਈਮ ਦਿਓ, ਕਿ ਸਾਨੂੰ ਸਟੇ ਚਾਹੀਦੀ ਆ ਥੋੜ੍ਹੇ ਟਾਈਮ ਲਈ। ਜਿੱਦਾਂ ਕਿ ਤੁਹਾਨੂੰ ਪਤਾ ਇਹਨਾਂ ਨੇ ਪਹਿਲਾਂ ਟੂ ਇਅਰਸ ਏਟ ਮੰਥ ਇਹਨਾਂ ਨੇ ਕੋਈ ਡਰਾਅ ਨਹੀਂ ਸੀ ਕੱਢੇ, ਉਹਦੇ ਵਿੱਚ ਅਸੀਂ ਐਲੀਜੀਬਲ ਸੀਗੇ। ਸੋ ਅਸੀਂ ਵੇਟ ਕੀਤੀ ਕਿ ਸਾਡੇ ਡਰਾਜ਼ ਆਉਣਗੇ, ਬਟ ਸਾਡੇ ਡਰਾਜ਼ ਨਹੀਂ ਆਏ ਆ। ਤਿੰਨ ਸਾਲ ਤਾਂ ਸਾਡੇ ਇੱਦਾਂ ਹੀ ਨਿਕਲ ਗਏ ਆ। Two two years eight month ਇਹਨਾਂ ਨੇ ਕੋਈ ਡਰਾਅ ਨਹੀਂ ਕੱਢਿਆ। ਸੋ ਹੁਣ ਅਸੀਂ ਇਹਨਾਂ ਨੂੰ ਇਹੀ ਕਹਿ ਰਹੇ ਹਾਂ ਕਿ ਐਟਲੀਸਟ ਸਾਨੂੰ ਪਹਿਲਾਂ ਐਕਸਟੈਂਸ਼ਨਸ ਦਿਓ ਕਿ ਸਾਨੂੰ ਇੱਥੇ ਰਹਿਣ ਦਾ ਮੌਕਾ ਮਿਲੇ, ਐਂਡ ਉਸ ਤੋਂ ਬਾਅਦ ਤੁਸੀਂ ਜਿੱਦਾਂ ਪਹਿਲਾਂ ਤੁਹਾਡੇ ਡਰਾਜ਼ ਚੱਲਦੇ ਸੀਗੇ ਉੱਦਾਂ ਹੀ ਤੁਸੀਂ ਡਰਾਜ਼ ਕੱਢੋ।
ਜਿਹੜੀਆਂ ਕੁੜੀਆਂ ਦੇ ਉੱਪਰ ਇਹ ਇਲਜ਼ਾਮ ਲਗਾ ਦਿੱਤਾ ਜਾਂਦਾ ਕਿ canada ਜਾ ਕੇ ਕੁੜੀਆਂ ਗਲਤ ਕੰਮਾਂ ਦੇ ਵਿੱਚ ਪੈ ਜਾਂਦੀਆਂ ਨੇ, ਜਿਸਮ ਫਰੋਸ਼ੀ ਦੇ ਧੰਦੇ ਦੇ ਵਿੱਚ ਪੈ ਜਾਂਦੀਆਂ ਨੇ, ਉਹਨਾਂ ਦੇ ਬਾਰੇ ਜਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਖਬਰਾਂ ਵਾਇਰਲ ਹੁੰਦੀਆਂ ਨੇ, ਉਹਨਾਂ ਦਾ ਸੱਚ ਕੀ ਹੈ?
ਦੇਖੋ, ਮਤਲਬ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਕਿ ਕੌਣ ਕਿੱਦਾਂ ਦਾ ਆ। ਜਿੱਦਾਂ ਮੈਂ ਵੀ ਦੋ ਹਜ਼ਾਰ ਉੱਨੀ 'ਚ ਆਈ ਸੀਗੀ, ਆਪਾਂ ਬਹੁਤ ਦੇਖਿਆ ਆ ਕਿ ਹਾਂ, ਸੁਣੀਆਂ ਵੀ ਆਏ ਆ ਖਬਰਾਂ ਕਿ ਕੁੜੀਆਂ ਇਹ ਗਲਤ ਕੰਮਾਂ 'ਚ ਪੈਂਦੀਆਂ, ਬਟ ਉਹ ਵੀ ਇੱਕ ਸਮਝ ਲਓ ਕਿ ਇੱਕ ਮਜਬੂਰੀ ਹੋਈ ਬਣ ਗਈ ਉਹਨਾਂ ਦੀ, ਕੰਮਕਾਰ ਹੈ ਨਹੀਂ ਗੇ, ਘਰ ਦੇ ਆਪਾਂ ਨੂੰ ਕਰਜ਼ਾ ਲੈ ਲੈ ਕੇ ਇੱਥੇ ਤੱਕ ਪਹੁੰਚਾਉਂਦੇ ਆ, ਫੀਸਾਂ ਕੱਢਣੀਆਂ। ਸੋ ਜਿਵੇਂ ਪਹਿਲਾਂ ਆਪਾਂ ਖਬਰਾਂ ਸੁਣਦੇ ਆ ਇਹ ਕੁੜੀਆਂ ਦੀਆਂ ਕਿ ਉਹ ਗਲਤ ਕੰਮਾਂ ਦੇ ਵਿੱਚ ਪੈ ਗਈਆਂ ਨੇ, ਉਹਨਾਂ ਨੂੰ ਪਾਇਆ ਜਾ ਰਿਹਾ ਆ, ਜਿੱਦਾਂ ਕਿ ਮਤਲਬ ਕੋਈ ਉਹਨਾਂ ਨੂੰ ਸੋਰਸ ਆਫ ਇਨਕਮ ਨਹੀਂ ਮਿਲਦੀ ਪਈ ਹੈਗੀ, ਸੋ ਇਸ ਕਰਕੇ ਉਹ ਉਹ ਕੰਮਾਂ ਦੇ ਵਿੱਚ ਪੈ ਕੇ ਕਰਦੇ ਪਏ ਆ।
ਜਦੋਂ ਕੰਮ ਇੰਨੇ ਇੰਨੇ ਮਹੀਨੇ ਨਹੀਂ ਮਿਲਦਾ ਤਾਂ ਫਿਰ ਡਿਪਰੈਸ਼ਨ ਦੇ ਵਿੱਚ ਜਾਣਾ ਉਦੋਂ ਬੱਚੇ ਸ਼ੁਰੂ ਹੁੰਦੇ ਨੇ?
ਮੇਰੀ ਖੁਦ ਦੀ ਪਰਸਨਲ ਹੈਗਾ ਆ ਕਿ ਐਕਸਪੀਰੀਅੰਸ ਆ ਕਿ ਮੈਂ ਪਿਛਲੇ ਸਾਲ, ਲਾਸਟ ਈਅਰ, ਪੂਰਾ ਇੱਕ ਸਾਲ ਡਿਪਰੈਸ਼ਨ ਦੇ ਵਿੱਚ ਰਹੀ ਹਾਂ। ਬਹੁਤ ਗੰਦੇ ਲੈਵਲ ਦਾ ਡਿਪਰੈਸ਼ਨ ਹੋ ਗਿਆ ਸੀਗਾ, ਜਿਹਦੇ ਵਿੱਚ ਮੈਂ ਆਪਣਾ ਅਠਾਰਾਂ ਕਿਲੋ weight ਘਟਾਇਆ ਵੀ ਸੀਗਾ। ਸੋ ਚਲੋ ਮੇਰੀ ਇੱਥੇ ਫੈਮਿਲੀ ਸੀਗੀ, ਮੇਰੇ ਕਜ਼ਨ ਸੀਗੇ, ਉਹਨਾਂ ਨੇ ਮੈਨੂੰ ਆਪਣੇ ਕੋਲੇ ਰੱਖਿਆ ਤੇ ਮਤਲਬ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਸੀਗਾ ਕਿ ਬੱਚੇ ਜਿਹੜਾ ਜਦੋਂ ਡਿਪਰੈਸ਼ਨ ਦੇ ਵਿੱਚ ਜਾਂਦੇ ਆ, ਐਂਗਜ਼ਾਇਟੀ ਹੁੰਦੀ ਆ, ਦਿਮਾਗ ਦੇ ਵਿੱਚ ਆਪਣੇ ਬਹੁਤ ਗੱਲਾਂ ਆਉਂਦੀਆਂ ਆ ਕਿ ਜਿੱਦਾਂ ਹੁਣ ਤੁਹਾਨੂੰ ਵੀ ਪਤਾ ਹੀ ਆ ਕਿ ਬੱਚੇ ਇੱਥੇ ਸੁਸਾਈਡ ਕਰਦੇ ਆ, ਉਹਦਾ ਰੀਜ਼ਨ ਹੈ ਡਿਪਰੈਸ਼ਨ। ਕਦੇ ਕਦੇ ਮਾਈਂਡ ਦੇ ਵਿੱਚ ਸਾਡੇ ਵੀ ਆਉਂਦਾ ਸੀਗਾ, ਕਿਉਂਕਿ ਪੇਰੈਂਟਸ ਨੇ ਇੱਕ ਬਹੁਤ ਵੱਡਾ ਡ੍ਰੀਮ ਲੈ ਕੇ ਸਾਨੂੰ ਇੱਥੇ ਭੇਜਿਆ, ਕਰਜ਼ੇ ਚੁੱਕ ਕੇ ਭੇਜੇ, ਜਿਹੜੇ ਅਸੀਂ ਹਜੇ ਤੱਕ ਮੋੜੇ ਵੀ ਨਹੀਂ ਹੈਗੇ, ਰਾਈਟ? ਤੇ ਅਸੀਂ ਇੱਕ ਆਪਣੇ ਬ੍ਰਾਈਟ ਫਿਊਚਰ ਲਈ ਆਏ ਸੀਗੇ, ਬਟ ਅੱਜ ਇਹ ਚੀਜ਼ ਫੀਲ ਹੁੰਦੀ ਆ ਕਿ ਮੈਂ ਆਪਣੇ ਫਰੈਂਡਸ ਨਾਲ ਵੀ, ਅੱਜ ਮੈਂ ਆਪਣੇ ਮੰਮਾ ਨੂੰ ਵੀ ਇਹੀ ਗੱਲ ਦੱਸ ਰਹੀ ਸੀਗੀ ਕਿ ਅੱਜ ਇਹ ਚੀਜ਼, ਮਤਲਬ ਮੈਂ ਕਦੇ ਇਦਾਂ ਦਾ ਟਾਈਮ ਦੇਖਿਆ ਨਹੀਂ ਸੀ। ਠੀਕ ਆ, ਆਪਾਂ ਬਹੁਤ ਵਧੀਆ ਮਿਡਲ ਫੈਮਿਲੀਜ਼ ਤੋਂ ਆ, ਬਟ ਜਿਵੇਂ ਕਹਿ ਦਿੰਦੇ ਆ ਨਾ ਕਿ ਇੱਕ ਗਰੀਬੀ, ਉਹ ਮੈਂ ਕਦੇ ਦੇਖੀ ਨਹੀਂ ਸੀਗੀ ਆਪਣੀ ਫੈਮਿਲੀ ਦੇ ਵਿੱਚ ਵੀ, ਈਵਨ ਇਨ-ਲਾਜ਼ 'ਚ ਵੀ ਨਹੀਂ ਦੇਖੀ। ਐਂਡ ਅੱਜ ਇਦਾਂ ਦਾ ਟਾਈਮ ਆ ਗਿਆ ਕਿ ਸਾਡੇ ਕੋਲੇ ਕੰਮ ਵੀ ਨਹੀਂ ਹੈਗੇ, ਰੈਂਟ ਕੱਢਣੇ ਵੀ ਸਾਨੂੰ ਇੰਨੇ ਔਖੇ ਹੋ ਗਏ ਆ। ਬਟ ਆਪਾਂ ਤਾਂ ਗਵਰਨਮੈਂਟ ਨੂੰ ਇਹੀ ਅਪੀਲ ਕਰ ਸਕਦੇ ਹਾਂ ਕਿ ਮਤਲਬ ਕੁਛ ਤਾਂ ਸੋਚੋ ਸਾਡੇ ਫਿਊਚਰ ਬਾਰੇ। ਜਿਹੜੇ ਇੱਥੇ ਆ ਚੁੱਕੇ ਆ ਇਨਸਾਈਡ canada, ਐਟਲੀਸਟ ਉਹਨਾਂ ਲਈ ਕੁਛ ਸੋਚੋ। ਜਿਹੜੇ ਤੁਸੀਂ ਹੋਰ ਬੁਲਾਉਣ ਦੀ ਗੱਲ ਕਰ ਰਹੇ ਹੋ, ਉਹਨਾਂ ਨੂੰ ਰੋਕਿਆ ਜਾਵੇ ਕਿ ਜਿਵੇਂ ਸਾ ਅਸੀਂ ਇੱਥੇ ਸੜਕਾਂ ਤੇ ਬੈਠੇ ਹਾਂ, ਸੋ ਅਸੀਂ ਨਹੀਂ ਚਾਹੁੰਦੇ ਕਿ ਜਿਹੜੇ ਹੋਰ ਬੱਚੇ ਉਹ ਵੀ ਇੱਥੇ ਸੜਕਾਂ ਤੇ ਬੈਠਣ।
ਤੁਸੀਂ ਮੈਰਿਡ ਹੋ। ਇੱਕ ਹੋਰ canada ਦੇ ਵਿੱਚ ਜਿਹੜੀ ਗੱਲ ਉੱਠਦੀ ਹੈ ਕਿ ਕੁੜੀਆਂ ਬਾਹਰ ਚਲੀਆਂ ਜਾਂਦੀਆਂ ਨੇ, ਸਹੁਰਿਆਂ ਦਾ ਪੈਸਾ ਲਵਾ ਦਿੰਦੀਆਂ ਨੇ, ਫਿਰ ਬਾਅਦ ਵਿੱਚ ਮੁੰਡੇ ਨੂੰ ਨਹੀਂ ਬੁਲਾਉਂਦੀਆਂ। Punjab ਦੇ ਵਿੱਚ ਸਾਨੂੰ ਖਬਰਾਂ ਮਿਲਦੀਆਂ ਨੇ ਕਿ ਉੱਥੇ ਮੁੰਡੇ ਨੇ ਸੁਸਾਈਡ ਕਰ ਲਿਆ ਤੇ ਕੁੜੀਆਂ ਦੇ ਉੱਪਰ ਇੱਥੇ ਕੇਸ ਹੋ ਜਾਂਦੇ ਨੇ। ਤੇ ਇਹ ਇਹ ਵੀ ਗੱਲ ਆਉਂਦੀ ਹੈ ਕਿ canada ਜਾ ਕੇ ਜਾਂ ਬਾਹਰਲੇ ਮੁਲਕਾਂ 'ਚ ਜਾ ਕੇ ਕੁੜੀਆਂ ਮੁੱਕਰ ਜਾਂਦੀਆਂ ਨੇ।
ਹਾਂਜੀ, ਕਈ ਵਾਰ ਇੱਦਾਂ ਹੁੰਦਾ ਆ ਕਿ ਪਹਿਲਾਂ ਤਾਂ ਇੱਦਾਂ ਸੀਗਾ ਕਿ ਜਿੱਦਾਂ ਪਲੱਸ ਟੂ ਕਰਕੇ ਬੱਚਿਆਂ ਨੂੰ ਵਿਆਹ ਕਰਕੇ ਇੱਥੇ ਬਾਹਰ ਭੇਜ ਦਿੱਤਾ ਜਾਂਦਾ ਸੀਗਾ। ਹਾਂਜੀ, ਕੁੜੀਆਂ ਬਹੁਤ ਬਦਲ ਵੀ ਜਾਂਦੀਆਂ ਨੇ। ਮੈਂ ਦੋ ਹਜ਼ਾਰ ਉੱਨੀ 'ਚ ਆਈ ਸੀ, ਮੈਂ ਵੀਹ 'ਚ ਜਾ ਕੇ ਵਿਆਹ ਕਰਾਇਆ ਸੀ, ਮੇਰੇ ਹਸਬੈਂਡ ਤਿੰਨ ਸਾਲ ਬਾਅਦ ਇੱਥੇ ਆਏ ਆ। ਸੋ ਮੈਨੂੰ ਤਾਂ ਕਦੇ ਇੱਦਾਂ ਦਾ ਲੱਗਿਆ ਨਹੀਂ ਹੈਗਾ ਕਿ ਮੈਂ ਉਹਨਾਂ ਨੂੰ ਬੁਲਾਉਣਾ ਨਹੀਂ ਹੈਗਾ, ਜਾਂ ਫਿਰ ਈਵਨ ਮੇਰੇ ਘਰਦਿਆਂ ਨੇ ਮੇਰੇ ਸਾਰਾ ਖਰਚਾ ਕੀਤਾ ਸੀਗਾ, ਮੈਂ ਇਨ-ਲਾਜ਼ ਤੋਂ ਕੁਛ ਨਹੀਂ ਸੀ ਲਿੱਤਾ, ਕਿ ਸਾਰੀਆਂ ਫੀਸਾਂ ਮੇਰੇ ਘਰਦਿਆਂ ਨੇ ਮੇਰੀਆਂ ਭਰੀਆਂ ਆ। ਸੋ ਹਾਂਜੀ, ਆਪਾਂ ਇਹ ਖਬਰਾਂ ਬਹੁਤ ਸੁਣਦੇ ਹਾਂ ਕਿ ਕੁੜੀਆਂ ਇੱਥੇ ਆ ਕੇ ਬਦਲ ਜਾਂਦੀਆਂ ਨੇ। ਉਹਦੇ ਪਿੱਛੇ ਮੈਨੂੰ ਨਹੀਂ ਪਤਾ ਕਿ ਕੀ ਰੀਜ਼ਨਸ ਹੋ ਸਕਦੇ ਆ ਕਿ ਕਿਉਂ ਬਦਲਦੀਆਂ ਆ।
ਜਿਹੜੀਆਂ ਕੁੜੀਆਂ ਅਠਾਰਾਂ ਸਾਲ ਤੋਂ ਬਾਅਦ ਮਾਪੇ ਭੇਜਣ ਦੀ ਤਿਆਰੀ ਕਰ ਰਹੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗੀ ਕਿ ਪਹਿਲਾਂ ਮਤਲਬ ਮੈਚੁਰਿਟੀ ਸਭ ਤੋਂ ਵੱਧ ਜ਼ਰੂਰੀ ਆ, ਬੰਦਾ ਮੈਚਿਓਰ ਹੋਣਾ ਚਾਹੀਦਾ ਇੱਥੇ ਆਉਣ ਵਾਸਤੇ, ਕਿਉਂਕਿ ਜਦੋਂ ਬੱਚਾ ਮੈਚਿਓਰ ਹੀ ਨਹੀਂ ਹੈਗਾ ਤੇ ਇੱਥੇ ਆ ਕੇ ਉਹ ਗਲਤ ਕੰਮਾਂ 'ਚ ਤਾਂ ਹੀ ਪੈਂਦਾ ਆ, ਕਿਉਂਕਿ ਉਹਦੇ ਵਿੱਚ ਮੈਚੁਰਿਟੀ ਨਹੀਂ ਹੁੰਦੀ। ਜੇ ਆਪਾਂ ਮੈਚਿਓਰ ਹੋਵਾਂਗੇ, ਆਪਾਂ ਨੂੰ ਪਤਾ ਹੋਊਗਾ ਕਿ ਆਪਾਂ ਕਿਹੜਾ ਕੰਮ ਕਰਨਾ ਆ, ਕਿਹੜਾ ਨਹੀਂ ਕਰਨਾ, ਕਿਹੜੀ ਚੀਜ਼ ਸਹੀ ਆ ਤੇ ਕਿਹੜੀ ਗਲਤ ਆ। ਸੋ ਮੈਂ ਤਾਂ ਇਹੀ ਕਹੂੰਗੀ ਕਿ ਜਿਹੜੇ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਬੱਚੇ ਪੇਰੈਂਟਸ ਇੱਥੇ ਭੇਜ ਰਹੇ ਆ, ਕਿ ਪਲੀਜ਼ ਨਾ ਭੇਜੋ ਉਹਨਾਂ ਨੂੰ। ਉੱਥੇ ਪਹਿਲਾਂ ਗ੍ਰੈਜੂਏਸ਼ਨ ਕਰਾਓ, ਕੋਈ ਵਧੀਆ ਸਕਿੱਲ ਸਿਖਾਓ, ਫਿਰ ਉਹਨਾਂ ਨੂੰ ਇੱਥੇ ਭੇਜੋ।
ਬਿਲਕੁਲ, ਅਸੀਂ ਹਰ ਗੱਲ ਦੇ ਲਈ ਅਮ, ਸਰਕਾਰਾਂ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਕੁਝ ਅ, ਜਿਹੜੀਆਂ ਬੇਸਿਕ ਰਿਸਪੌਂਸਿਬਿਲਿਟੀਆਂ ਨੇ, ਉਹ ਸਾਡੀਆਂ ਵੀ ਬਣਦੀਆਂ ਨੇ, ਕਿਉਂਕਿ ਅ, ਬਹੁਤ ਸਾਰੀਆਂ ਚੀਜ਼ਾਂ ਨੇ ਉਮਰ ਦੇ ਨਾਲ ਹੀ ਸਮਝ ਆਉਂਦੀਆਂ ਨੇ ਤੇ ਫਿਰ ਇੱਕ ਉਮਰ ਹਰ ਇੱਕ ਚੀਜ਼ ਦੇ ਲਈ ਬਣੀ ਹੁੰਦੀ ਹੈ ਤੇ ਸ਼ਾਇਦ ਵਿਦੇਸ਼ ਆਉਣ ਦੇ ਲਈ ਜਿਹੜੀ ਉਮਰ ਬਣਾਈ ਗਈ ਸੀ ਅਠਾਰਾਂ ਸਾਲ, ਉਹਨੂੰ ਹੁਣ ਬਦਲਣ ਦਾ ਵਕਤ ਆ ਗਿਆ ਹੈ।